ਅਜੇ ਇਹਨਾਂ ਨੂੰ ਫੀਡ ਨਹੀਂ ਪਾਈ ਗਈ, ਬਹੁਤ ਭੁੱਖੇ ਹਨ ਮੁਰਗੇ, ਤਾਂ ਹੀ ਇੱਕ ਦੂਜੇ ਦੇ ਵਿੱਚ ਵੱਜ ਰਹੇ ਹਨ ਤੇ ਭੱਜ ਰਹੇ ਹਨ, ਚੀਂ ਚੀਂ ਕਰ ਰਹੇ ਹਨ। ਹੁਣ ਇਹਨਾਂ ਨੂੰ ਥੋੜ੍ਹੀ ਦੇਰ ਬਾਅਦ ਫੀਡ ਪਾਈ ਜਾਵੇਗੀ, ਤਾਂ ਹੀ ਇਹਨਾਂ ਨੂੰ ਸੰਤੁਸ਼ਟੀ ਮਿਲੇਗੀ, ਨਹੀਂ ਤਾਂ ਐਵੇਂ ਹੀ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਭੱਜਣਗੇ ਤੇ ਰਸ਼ ਕਰਨਗੇ, ਤਾਂ ਖਤਰਾ ਹੈ ਮੁਰਗੇ ਮੱਧੇ ਵੀ ਜਾ ਸਕਦੇ ਹਨ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ। ਇਸ ਗੱਲ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਨੂੰ ਜਲਦੀ ਜਲਦੀ ਫੀਡ ਪਾਈ ਜਾਵੇ, ਤਾਂ ਜੋ ਇਹ ਮੁਰਗੇ ਚੀਕ ਨਾ ਸਕਣ।